ਪਰਸੋਂ ਐਮਐਲਏ ਰਾਕੇਸ਼ ਪਾਂਡੇ ਆਪਣੇ ਹਲਕੇ 'ਚ ਆਏ ਸੀ, ਆਪਣੇ ਵਾਰਡ 'ਚ ਆਏ ਸੀ। ਕੁਝ ਉਹਨਾਂ ਨੇ ਗ੍ਰਾਂਟਾਂ ਵੰਡੀਆਂ ਸੀ। ਕੁਝ ਗ੍ਰਾਂਟਾਂ ਨੂੰ ਲੈ ਕੇ ਉੱਥੇ ਕਾਫੀ ਰੋਸ ਪ੍ਰਦਰਸ਼ਨ ਹੋਇਆ ਸੀ ਉਹਨਾਂ ਦੇ ਵਰਕਰਾਂ ਵੱਲੋਂ। ਕੁਝ ਵਰਕਰਾਂ ਤੇ ਇਲਜ਼ਾਮ ਲੱਗੇ ਗਏ ਸੀ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਪਾਂਡੇ ਸਾਹਿਬ ਆਏ ਸੀ ਆਪਣੇ ਹਲਕੇ 'ਚ, ਗ੍ਰਾਂਟਾਂ ਵੰਡ ਕੇ ਗਏ।
ਹਾਂਜੀ।
ਉਸ ਗ੍ਰਾਂਟਾਂ ਨੂੰ ਲੈ ਕੇ ਕੁਝ ਉੱਥੇ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਜਦੋਂ ਪਾਂਡੇ ਸਾਹਿਬ ਲੈ ਕੇ ਕੁਝ ਉਹਨਾਂ ਦੇ ਵਰਕਰਾਂ ਵੱਲੋਂ, ਉਹ ਤੁਹਾਡੇ ਵੀ ਵਰਕਰ ਨੇ, ਤੁਹਾਡੇ ਵੀ ਸਾਥੀ, ਕੀ ਕਾਰਨ ਸੀ ਜਿਹੜਾ ਇਲਜ਼ਾਮ ਲਾਏ ਗਏ ਸੀ ਤੁਹਾਡੇ ਤੇ?
ਕੋਈ ਕਾਰਨ ਨਹੀਂ ਹੈਗਾ। ਪਾਰਟੀ 'ਚ ਕਈ ਬੰਦਾ ਆਉਂਦੇ ਜਾਂਦੇ ਆ, ਕੋਈ ਇੱਦਾਂ ਦੀ ਦਿੱਕਤ ਨਹੀਂ ਹੈ। ਜਿਹੜਾ ਵਰਕਰ ਸੇਵਾ ਕਰਦੇ ਪਏ, ਪਾਰਟੀ ਨਾਲ ਜੁੜੇ, ਉਹਨਾਂ ਨੂੰ ਸਭ ਨੂੰ ਪੁੱਛ ਪਾਛ ਹੁੰਦੇ ਆ। ਜਿਹੜਾ ਨਹੀਂ ਹੈ, ਉਹਨਾਂ ਨੂੰ ਵੀ ਪੁੱਛ ਹੁੰਦੇ ਆ। ਹੁਣ ਕੋਈ ਬੰਦਾ ਹੁਣ ਪਾਰਟੀ ਬਦਲ ਦੇਣ, ਕਦੇ ਇਸ ਪਾਰਟੀ 'ਚ ਚਲੇ ਗਿਆ, ਕੋਈ ਉਹ ਪਾਰਟੀ ਚਲੇ ਗਿਆ, ਉਹ ਤਾਂ ਕੁਝ ਵੀ ਇਲਜ਼ਾਮ ਲਾ ਸਕਦੇ, ਉਹਦੇ ਨਾਲ ਕੋਈ ਰੋਕ ਥੋੜ੍ਹੋ ਹੈ।
ਸਰ, ਉਹਨਾਂ ਨੇ ਕਿਹਾ ਕਿ ਅਸੀਂ 30-30 ਸਾਲ ਹੋ ਗਏ, 40-40 ਸਾਲ ਹੋ ਗਏ, ਮੇਰਾ ਪਿਓ ਵੀ, ਮੇਰੇ ਪਿਤਾ ਜੀ ਵੀ ਗਾਹਾਂ ਪਾਂਡੇ ਸਾਹਿਬ ਜੀ ਦੇ ਪਿਤਾ ਜੀ ਨਾਲ, ਇਹਨਾਂ ਦੇ ਨਾਲ ਇਲੈਕਸ਼ਨ ਲੜੇ ਨੇ। ਉਹ ਤਾਂ ਕਹਿੰਦੇ ਬਹੁਤ ਸਾਲ ਹੋ ਗਏ, ਇਹ ਸ਼ਤਰੂ ਜੀ ਅੱਜ ਆਏ ਨੇ ਤੇ ਆਪਣੀ ਆਪ ਪ੍ਰਧਾਨਗੀ ਮਾਰਦੇ ਤੇ ਆਪ ਹੀ ਫੰਡ ਫੁੰਡ ਲੈ ਕੇ ਸਾਰਾ ਕੁਝ ਚੱਲ ਜਾਂਦੇ ਨੇ।
ਕੋਈ ਫੰਡ ਫੁੰਡ ਨਹੀਂ ਹੈ। ਜੋ ਵੀ ਹੈਗਾ, ਜੋ ਫੰਡ ਹੈਗਾ, ਜੋ ਵੀ ਵੰਡਦੇ ਪਏ ਆ, ਜਿੰਨਾ ਕਿ ਹੈਗੇ ਗਰੀਬ ਹੈ, ਛੱਤ ਵਾਲਾ ਦਾ ਜਿਹੜਾ ਪੈਸੇ ਆਉਂਦੇ ਉਹ ਦੇ ਹੀ ਦੇ ਆ, ਉਹਨਾਂ ਦੀ ਕੋਈ ਗੱਲ ਨਹੀਂ ਹੈ।
ਉਹ ਤਾਂ ਕਹਿੰਦੇ ਸਾਨੂੰ ਪੁੱਛਿਆ ਤੱਕ ਨਹੀਂ ਗਿਆ, ਇਸ ਕਰਕੇ ਅਸੀਂ ਰੋਸ ਕੀਤਾ।
ਪੁੱਛਿਆ ਜਦੋਂ ਉਹ 3 15 ਸਾਲ 'ਚ ਕਦੇ ਉਹ ਪਾਰਟੀ ਬਦਲ ਰਿਹਾ, ਕਦੇ ਉਹ ਪਾਰਟੀ ਬਦਲ ਰਿਹਾ, ਕਦੇ ਉਹ ਪਾਰਟੀ ਬਦਲ ਰਿਹਾ, ਤਾਂ ਉਹਨੂੰ ਕਿਤੇ ਪੁੱਛਣਗੇ ਦੱਸੋ? ਪਾਰਟੀ ਇੱਕ ਮਾਂ ਹੁੰਦੀ ਹੈ। ਮਾਂ ਨੂੰ ਜਿਹੜਾ ਸੇਵਾ ਕਰੂਗਾ ਉਹੀ ਬੱਚਾ ਘਰ 'ਚ ਰਹੂਗਾ। ਜਿਹੜਾ ਮਾਂ ਨੂੰ ਸੇਵਾ ਨਹੀਂ ਕਰਨੇ, ਉਹ ਕਿੱਦਾਂ ਰਹਿਣਗੇ?
ਉਹ ਤਾਂ ਕਹਿੰਦੇ ਤੁਸੀਂ ਅੱਜ ਪਾਰਟੀ 'ਚ ਆਏ, ਸਾਨੂੰ 40 ਸਾਲ ਹੋ ਗਏ।
ਸਾਨੂੰ ਵੀ 35 ਸਾਲ ਹੋ ਗਏ ਇਸ ਪਾਰਟੀ 'ਚ ਰਹਿੰਦੇ ਹੋਏ। ਸਾਨੂੰ ਕੋਈ ਦੱਸਣ ਕੋਈ ਅਸੀਂ ਕੋਈ ਪਾਰਟੀ ਬਦਲਿਆ ਹੋਵਾਂ ਜਾਂ ਕਿਸੇ ਕੋ। ਜਿਹਨੇ ਪਾਰਟੀ 'ਚ ਰਹਿਣਾ ਰਹੋ, ਜਿਹਨੇ ਨਹੀਂ ਰਹਿਣਾ ਰਹੀ ਜਾਵੇ। ਇਲਜ਼ਾਮ ਨਾ, ਝੂਠੇ ਇਲਜ਼ਾਮ ਇਹਦੇ ਆਰੋਪ ਲਾਓ ਕਦੇ ਕਿਸੇ ਦੇ, ਕਦੇ ਕਿਸੇ ਦੇ, ਇਹ ਤਾਂ ਗਲਤ ਗੱਲ ਹੈ।
ਕਿਸ ਚੀਜ਼ ਨੂੰ ਲੈ ਕੇ ਇਲਜ਼ਾਮ ਲਾਇਆ ਸੀ? ਪੈਸਾ ਨੂੰ ਲੈ ਕੇ? ਕਾਹਦੇ ਪੈਸੇ?
ਏਦਾਂ ਹੀ ਬਸ।
ਕੋਈ 25 ਲੱਖ ਵੀ ਕੁਝ 25
ਕੁਛ ਨਹੀਂ ਹੈ। ਮੈਂ ਹੁਣ ਕਹਿ ਦੇਵਾਂ ਫਲਾਣਾ ਬੰਦੇ ਨੇ ਇੰਨਾ ਹੋ ਗਿਆ ਜੀ, ਉਹਦੇ ਥੋੜ੍ਹਾ, ਉਹਦੇ ਕੋਈ ਗੱਲ ਇੱਦਾਂ ਦੀ ਨਹੀਂ ਹੈ। ਸਾਰੇ ਇੱਕ ਇਲੈਕਸ਼ਨ ਕੇ ਟਾਈਮ ਹੈਗਾ, ਜਾਣ ਕੇ ਖਰਾਬ ਕਰਦੇ।
ਹੁਣ ਤੁਸੀਂ ਉਹਨਾਂ ਨੂੰ ਮਨਾਓਗੇ ਜਾਂ ਕੀ ਕਰੋਗੇ ਜਾਂ ਉਹਨਾਂ ਦੇ ਉੱਪਰ ਕਾਰਵਾਈ ਕਰੋਗੇ?
ਸਾਨੂੰ ਨਾ ਅਸੀਂ ਕਾਰਵਾਈ ਕਰਨੇ ਆ ਤੇ ਨਾ ਅਸੀਂ ਮਨਾਉਣ ਜਾਂਦੇ। ਜਿਹਨੇ ਪਾਰਟੀ ਨਾਲ ਆਉਣਾ ਖੁੱਲ੍ਹ ਕੇ ਚੱਲਣ, ਮੈਨੂੰ ਉਹਦੇ ਨਾਲ ਕੋਈ ਇਤਰਾਜ਼ ਨਹੀਂ।
ਐਮਐਲਏ ਸਾਹਿਬ ਨਾਲ ਵੀ ਤੁਸੀਂ ਗੱਲਬਾਤ ਕੀਤੀ ਹੋਣੀ, ਉਹਨਾਂ ਨੂੰ ਵੀ ਪਤਾ ਲੱਗਿਆ ਹੋਣਾ, ਉਹਨਾਂ ਨੂੰ ਵੀ ਖਬਰ ਦੇਖੀ ਹੋਣੀ ਕਿ ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ, ਕੀ ਕਿਹਾ ਕਿ ਤੁਸੀਂ ਜਾਓ? ਉਹਨਾਂ ਦਾ ਕੀ ਨਾਮ ਸੀ, ਕਿਹੜੇ ਏਰੀਆ ਦਾ ਰਹਿਣ ਵਾਲਾ ਸੀ ਉਹ ਬੰਦਾ ਜੀ?
ਉਹ ਬੰਦਾ ਬਿੰਦਰਾ ਕਲੋਨੀ ਦੇ ਆ, ਦਲਵੀਰ ਉਹਦਾ ਨਾਮ ਹੈ। ਉਹ ਹਰ ਹਰ ਵਾਰ ਇਲੈਕਸ਼ਨ 'ਚ ਪਾਰਟੀ ਬਦਲ ਦਿੰਦੇ। ਉਹਦੇ ਨਾਲ ਅਸੀਂ ਕੋਈ ਵੱਧ ਘੱਟ ਗੱਲ ਨਹੀਂ ਕਰਦੇ, ਨਾ ਅਸੀਂ ਕੋਈ ਮਤਲਬ ਹੈ।
ਸਰ, ਉਹ ਇਕੱਲਾ ਨਹੀਂ ਸੀ, ਦੋ ਚਾਰ ਜਣੇ ਹੋਰ ਵੀ ਸੀ।
ਦੋ ਚਾਰ ਜਣੇ ਉਹਦੇ ਬੰਦੇ ਸੀ, ਜਿਹੜਾ ਉਹਦੇ ਪਰਿਵਾਰ ਦੇ ਸੀ ਦੋ ਚਾਰ ਜਣੇ, ਹੋਰ ਕੋਈ ਨਹੀਂ ਸੀ। ਕੋਈ ਮਤਲਬ ਨਹੀਂ ਹੈ ਕਿ ਨਾਲੇ ਉਹ ਕਹੀ ਜਾਵੇ, ਸਾਨੂੰ ਉਹਦੇ ਨਾਲ ਕੋਈ ਇਤਰਾਜ਼ ਨਹੀਂ ਹੈ। ਉਹ ਜਿਹੜਾ ਅਸੀਂ ਪਾਰਟੀ ਦਾ ਕੰਮ ਹੈ, ਜੋ ਸਾਨੂੰ ਪਾਰਟੀ ਸੇਵਾ ਲਾਏ, ਅਸੀਂ ਕਰੀ ਜਾਂਦਾ। ਬਾਕੀ ਉਹ ਜੋ ਮਰਜ਼ੀ ਹੈ, ਇੱਕ ਦੂਜੇ ਨੂੰ ਲਾਉਂਦੇ ਇਲਜ਼ਾਮ, ਫਲਾਣਾ ਉਹ ਕਰ ਗਿਆ ਜੀ, ਆਹ ਕਰ ਗਿਆ ਜੀ, ਇਹ ਕਰ ਗਿਆ। ਇੱਦਾਂ ਕਹਿਣ 'ਤੇ ਕੀ ਹੁੰਦਾ? ਕਹਿਣ 'ਤੇ ਤਾਂ ਕੋਈ ਵੀ ਕੁਝ ਵੀ ਕਹਿ ਸਕਦੇ।
ਜਿਹੜੇ ਤੁਹਾਡੇ ਤੇ ਇਲਜ਼ਾਮ ਲਾਏ ਆ, ਠੀਕ ਹੈ ਜੀ, ਕੁਝ ਬੰਦਿਆਂ ਨੇ, ਕੀ ਉਹਨਾਂ ਦੇ ਕੋਲ ਕੋਈ ਇੱਦਾਂ ਦੇ ਪ੍ਰਮਾਣ, ਕੋਈ ਪ੍ਰੂਫ ਹੈਗੇ?
ਕੋਈ ਪ੍ਰੂਫ ਨਹੀਂ, ਸਬੂਤ ਦੇਣ।
ਉਹ ਤਾਂ ਕਹਿੰਦੇ ਅਸੀਂ ਪ੍ਰੂਫ ਦੇਣ ਨੂੰ ਵੀ ਤਿਆਰ।
ਦੇਣ, ਸਬੂਤ ਦੇਣ, ਨਹੀਂ ਤਾਂ ਮੈਂ ਫਿਰ ਕਾਰਵਾਈ ਕਰੂੰਗਾ, ਸਬੂਤ ਨਾ ਨਿਕਲਿਆ ਫਿਰ। ਮੈਂ ਤੇ ਇਹੀ ਕਹਿੰਦਾ ਕਿ ਕੈਪਟਨ ਸਾਹਿਬ ਕਿੰਨਾ ਆਪਣਾ ਸੀਐਮ ਰਿਹਾ ਦੋ ਵਾਰ, ਕੈਪਟਨ ਸਾਹਿਬ ਪਾਰਟੀ ਛੱਡ ਕੇ ਚਲੇ ਗਏ ਤੇ ਸਾਡੇ ਵਰਗੇ ਤੇ ਉਹਦੇ ਵਰਗੇ ਕੀ ਚੀਜ਼ ਹੈ? ਜਿਹੜਾ ਪਾਰਟੀ ਮਾਂ ਹੁੰਦੀ ਹੈ, ਪਾਰਟੀ 'ਚ ਜੋ ਸੇਵਾ ਕਰਨਗੇ, ਜੋ ਰਹਿਣਗੇ, ਉਹ ਸਾਰਾ ਕੁਝ ਕਰਨਗੇ। ਜਿਹੜਾ ਪਾਰਟੀ ਵਿੱਚ ਨਹੀਂ ਰਹਿਣਾ, ਉਹਨੂੰ ਕੋਈ ਰੋਕ ਨਹੀਂ ਸਕਦਾ। ਝੂਠੇ ਇਲਜ਼ਾਮ ਨਹੀਂ ਲਾਣਾ। ਅਸੀਂ ਉਹਨਾਂ ਖਿਲਾਫ ਨਹੀਂ ਕੋਈ ਇਲਜ਼ਾਮ ਲਾਉਂਦੇ ਪਏ, ਖੁਸ਼ ਹੋ ਕੇ ਪਾਰਟੀ 'ਚ ਰਹਿਣ ਚਾਹੇ ਜਾਣ, ਲੇਕਿਨ ਕਿਸੇ ਵੀ ਇਲਜ਼ਾਮ ਨਾ ਲਾਣ। ਬਸ ਮੈਂ ਇਹੀ ਕਰਨਾ। ਸਤਿ ਸ੍ਰੀ ਅਕਾਲ ਜੀ, ਨਮਸਕਾਰ ਜੀ।